Aap M L A Raman Arora ਦੀ ਗ੍ਰਿਫਤਾਰੀ ਨੂੰ ਲੈ ਪੰਜਾਬ 'ਚ ਲਗਾਤਾਰ ਵਿਰੋਧੀ ਭਗਵੰਤ ਮਾਨ ਆਪ ਸਰਕਾਰ ਨੂੰ ਘੇਰ ਰਹੇ ਨੇ ਤੇ ਹੁਣ ਇਸ ਵਿਚਕਾਰ ਹੀ ਅਕਾਲੀ ਦਲ ਦੇ ਲੀਡਰ Bikram Singh Majithia ਨੇ Raman Arora ਦੀ ਗ੍ਰਿਫਤਾਰੀ ਨੂੰ ਲੈ ਪੋਸਟ ਕਰ ਲਿਖਿਆ, ਭ੍ਰਿਸ਼ਟਾ ਸਰਕਾਰ ਦੇ ਭ੍ਰਿਸ਼ਟ ਐਮਐਲਏ, ਪਹਿਲਾਂ ਵਿਜੇ ਸਿੰਗਲਾ, ਅਮਿਤ ਰਤਨ ਕੋਟਫਤਾ, ਜਸਵੰਤ ਸਿੰਘ ਗੱਜਣ ਮਾਜਰਾ ਅਤੇ ਹੁਣ ਐਮਐਲਏ Raman Arora ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜ਼ਿਕਰਯੋਗ ਹੈ ਕਿ ਹੁਣ ਤੱਕ ਹੋਈਆਂ ਗ੍ਰਿਫਤਾਰੀਆਂ ਤੋਂ ਬਾਅਦ ਚਾਰਜ ਸ਼ੀਟ ਪੇਸ਼ ਨਹੀਂ ਹੋਈ। ਭਗਵੰਤ ਮਾਨ ਜੀ ਦੀ ਸੱਚਾਈ ਇਹ ਕਿ ਤੁਸੀਂ ਸਾਰੇ ਹੀ ਭ੍ਰਿਸ਼ਟ ਹੋ ਤੇ ਜਦ ਪੈਸੇ ਦੇ ਲੈਣ ਦੇਣ 'ਚ ਕੋਈ ਗੜਬੜ ਹੁੰਦੀ ਹੈ ਤਾਂ ਤੁਸੀਂ ਕੇਸ ਪਾਉਣ ਦਾ ਡਰਾਮਾ ਕਰਦੇ ਹੋ। ਭਗਵੰਤ ਮਾਨ ਜੀ, ਇਹ ਸਿਰਫ ਪੀਆਰ ਐਕਸਰਸਾਈਜ਼ ਹੈ, ਇਹ ਡਰਾਮੇ ਬੰਦ ਕਰੋ। ਇਸ ਦੇ ਨਾਲ ਹੀ ਐਲਓਪੀ Partap Singh Bajwa ਵੱਲੋਂ ਵੀ ਪੋਸਟ ਕਰ ਲਿਖਿਆ ਗਿਆ, ਆਪ ਵੱਲੋਂ ਆਪਣੇ ਹੀ ਵਿਧਾਇਕ ਦੀ ਗ੍ਰਿਫਤਾਰੀ ਸਿਰਫ ਇੱਕ ਨਵਾਂ ਡਰਾਮਾ ਹੈ। ਭਗਵੰਤ ਮਾਨ ਸਰਕਾਰ ਭ੍ਰਿਸ਼ਟਾਚਾਰ 'ਚ ਡੁੱਬੀ ਹੋਈ ਹੈ, ਫਿਰ ਵੀ ਪੰਜਾਬੀਆਂ ਨੂੰ ਮੂਰਖ ਬਣਾਉਣ ਲਈ ਨਾਟਕ ਖੇਡ ਰਹੀ ਹੈ। ਕੋਈ ਜਵਾਬਦੇਹੀ ਨਹੀਂ, ਸਿਰਫ ਨਾਅਰੇ। ਤਾਂ ਵੇਖਿਆ ਤੁਸੀਂ ਕਿਵੇਂ Partap Singh Bajwa ਤੇ ਅਕਾਲੀ ਦਲ ਦੇ ਲੀਡਰ Bikram Singh Majithia ਵੱਲੋਂ ਭਗਵੰਤ ਮਾਨ ਨੂੰ ਘੇਰਿਆ ਗਿਆ ਤੇ ਵੱਡੇ ਸਵਾਲ ਚੁੱਕੇ ਗਏ ਨੇ, ਵੱਡੇ ਇਲਜ਼ਾਮ ਲਗਾਏ ਗਏ ਨੇ। ਵਿਰੋਧੀਆਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਭਗਵੰਤ ਮਾਨ ਦਾ ਆਪਣੇ ਹੀ ਐਮਐਲਏ ਖਿਲਾਫ ਕੀਤੀ ਗਈ ਇਹ ਕਾਰਵਾਈ ਇਹ ਵੱਡਾ ਡਰਾਮਾ ਹੈ ਤੇ ਇੱਕ ਸਿਰਫ ਪੀਆਰ ਐਕਸਰਸਾਈਜ਼ ਹੈ, ਸਿਰਫ ਉਹਨਾਂ ਨੇ ਇਹ ਸਭ ਕੁਝ ਜਾਣ ਬੁੱਝ ਕੇ ਹੀ ਕੀਤਾ ਹੈ। ਦੱਸ ਦਈਏ ਕਿ ਬੀਤੇ ਕੱਲ੍ਹ aap mla Raman Arora ਨੂੰ ਵਿਜੀਲੈਂਸ ਦੀ ਟੀਮ ਨੇ ਗ੍ਰਿਫਤਾਰ ਕਰ ਲਿਆ। ਬੀਤੇ ਕੱਲ੍ਹ ਉਹਨਾਂ ਦੇ ਘਰ ਰੇਡ ਹੋਈ। ਭਗਵੰਤ ਮਾਨ ਵੱਲੋਂ ਆਪਣੇ ਹੀ ਐਮਐਲਏ ਖਿਲਾਫ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਵੱਡਾ ਐਕਸ਼ਨ ਲਿਆ ਗਿਆ ਤੇ ਇਸ ਨੂੰ ਲੈ ਹੀ ਵਿਰੋਧੀ ਲਗਾਤਾਰ ਭਗਵੰਤ ਮਾਨ ਨੂੰ ਹੁਣ ਘੇਰ ਰਹੇ ਨੇ ਤੇ ਆਪਣੀ ਅਲੱਗ-ਅਲੱਗ ਪ੍ਰਤੀਕਿਰਿਆਵਾਂ ਦੇ ਰਹੇ ਨੇ ਤੇ ਆਹੀ ਕਹਿ ਰਹੇ ਨੇ ਕਿ ਭਗਵੰਤ ਮਾਨ ਦੀ ਕੀਤੀ ਗਈ ਕਾਰਵਾਈ ਆਪਣੇ ਹੀ ਐਮਐਲਏ ਖਿਲਾਫ ਇਹ ਸਿਰਫ ਇੱਕ ਜਾਣਬੁੱਝ ਕੇ ਕੀਤੀ ਕਾਰਵਾਈ ਹੈ। ਵਿਰੋਧੀਆਂ ਵੱਲੋਂ ਇਹ ਵੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਲੁਧਿਆਣਾ 'ਚ ਪੱਛਮੀ 'ਚ ਹੋਣ ਵਾਲੀ ਜ਼ਿਮਨੀ ਚੋਣ ਨੂੰ ਲੈ ਹੀ ਭਗਵੰਤ ਮਾਨ ਨੇ ਇਹ ਸਭ ਕੀਤਾ ਹੈ। ਭਗਵੰਤ ਮਾਨ ਨੂੰ ਜ਼ਿਮਨੀ ਚੋਣਾਂ 'ਚ ਇਸ ਦਾ ਫਾਇਦਾ ਹੋ ਸਕੇ ਤੇ ਵਿਰੋਧੀ ਲਗਾਤਾਰ ਭਗਵੰਤ ਮਾਨ ਨੂੰ ਘੇਰ ਰਹੇ ਨੇ। ਦੱਸ ਦਈਏ ਕਿ ਅੱਜ ਕੋਰਟ 'ਚ Raman Arora ਦੀ ਪੇਸ਼ੀ ਹੈ। ਵਿਜੀਲੈਂਸ ਟੀਮ ਵੱਲੋਂ ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ। ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਉਹਨਾਂ ਨਾਲ ਅੱਜ ਪੁੱਛਗਿੱਛ ਕੀਤੀ ਜਾਵੇਗੀ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਵਿਰੋਧੀ ਲਗਾਤਾਰ ਭਗਵੰਤ ਮਾਨ ਨੂੰ ਘੇਰਦੇ ਨਜ਼ਰ ਜ਼ਰੂਰ ਆ ਰਹੇ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.